ਜੇ ਗੱਲ ਕਰੀਏ ਸੈਕੰਡ ਹਾਊਸ ਦੇ ਚੰਦਰਮਾ ਦੀ, ਤਾਂ ਸੈਕੰਡ ਹਾਊਸ ਦੇ ਚੰਦਰਮਾ ਨੂੰ ਬੜਾ ਵਧੀਆ ਗਿਣਿਆ ਗਿਆ, ਬੜਾ ਉੱਚ, ਇਨਸਾਨ ਨੂੰ ਬੜੀ ਸਪੀਡ ਦੇ ਨਾਲ ਪੈਸਾ ਦਿੰਦਾ ਹੈ। ਇੱਥੇ ਬੈਠਾ ਚੰਦਰਮਾ ਇਨਸਾਨ ਨੂੰ ਬੇਟੇ ਜਾਂ ਵਿੱਦਿਆ ਦੇ ਵਿੱਚੋਂ ਇੱਕ ਚੀਜ਼ ਹੀ ਦਿੰਦਾ ਹੈ। ਕਹਿੰਦਾ ਜਾਂ ਤਾਂ ਨਰ ਔਲਾਦ ਹੋਵੇਗੀ ਤੇ ਜਾਂ ਉੱਚ ਕੋਟੀ ਦੀ ਵਿੱਦਿਆ ਹੋਵੇਗੀ। ਜੇ ਇਨਸਾਨ ਨੂੰ ਦੋਨੇ ਚੀਜ਼ਾਂ ਚਾਹੀਦੀਆਂ ਤਾਂ ਉਸ ਨੂੰ ਆਪਣੇ ਨਾਨਕੇ ਪਰਿਵਾਰ ਰਹਿ ਕੇ ਪੜ੍ਹਾਈ ਕਰਨੀ ਚਾਹੀਦੀ ਹੈ, ਫਿਰ ਬੇਟਾ ਵੀ ਹੋਊਗਾ ਤੇ ਪੜ੍ਹਾਈ ਵੀ ਉੱਚ ਕੋਟੀ ਦੀ ਹੋਊਗੀ। ਇੱਥੇ ਬੈਠੇ ਚੰਦਰਮਾ ਨੂੰ ਪਹਾੜ ਤੋਂ ਜ਼ੋਰ ਨਾਲ ਨਿਕਲਦਾ ਹੋਇਆ ਪਾਣੀ ਕਿਹਾ ਗਿਆ। ਸੈਕੰਡ ਹਾਊਸ ਦੇ ਵਿੱਚ ਚੰਦਰਮਾ ਹੋਵੇ ਤੇ ਇਨਸਾਨ ਤਦ ਹੀ ਕਾਮਯਾਬ ਹੋਵੇਗਾ ਜੇ ਉਸ ਦਾ ਬੈੱਡਰੂਮ ਉੱਪਰਲੀ ਕਿਸੇ ਮੰਜ਼ਿਲ ਦੇ ਉੱਪਰ ਹੋਵੇ। ਐਸੇ ਇਨਸਾਨ ਨੂੰ ਭੁੱਲ ਕੇ ਵੀ ਆਪਣੇ ਘਰੇ ਬੇਸਮੈਂਟ ਜਾਂ ਅੰਡਰਗਰਾਉਂਡ ਕੋਈ ਕੰਸਟਰਕਸ਼ਨ ਨਹੀਂ ਕਰਾਉਣੀ ਚਾਹੀਦੀ। ਜੇ ਇੱਥੇ ਬੈਠੇ ਚੰਦਰਮਾ ਤੋਂ ਬਹੁਤ ਅੱਛੇ ਰਿਜ਼ਲਟ ਲੈਣੇ ਹੋਣ ਤਾਂ ਆਪਣੇ ਘਰ ਦੇ ਨਾਰਥ ਵੈਸਟ ਦੇ ਵਿੱਚ ਕਿਸੇ ਬਾਉਲ ਦੇ ਵਿੱਚ ਮੋਤੀ ਭਰ ਕੇ ਰੱਖ ਲਵੇ ਜਾਂ ਚਾਵਲ ਚਾਂਦੀ ਜਿੰਨੀ ਹੋ ਸਕੇ ਨਾਰਥ ਵੈਸਟ ਦੇ ਵਿੱਚ ਪਲੇਸ ਕਰ ਦੇਵੇ।